ਜਲ ਕੀ ਭੀਤਿ ਪਵਨ ਕਾ ਥੰਭਾ, ਰਕਤ ਬੁੰਦ ਕਾ ਗਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਬਿਚਾਰਾ। ਜਲ ਕੀ ਭੀਤਿ ਪਵਨ ਕਾ ਥੰਭਾ, ਰਕਤ ਬੁੰਦ ਕਾ ਗਾਰਾ। ਭਗਤਾਂ ਕੀ ਬਾਣੀ ਦੇ ਅੰਤਰਗਤ ਸ੍ਰੀ ਰਵਿਦਾਸ ਜੀਓ ਕੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ 659 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਜਲ ਕੀ ਭੀਤਿ ਪਵਨ ਕਾ ਥੰਭਾ, ਰਕਤ ਬੁੰਦ ਕਾ ਗਾਰਾ। ਅਰਥਾਤ ਕਿ ਐ ਇਨਸਾਨ, ਤੂੰ ਜਿਹੜੇ ਸਰੀਰ ਰੂਪੀ ਮਹਿਲ ਦਾ ਮਾਣ ਕਰਦਾ, ਮਹਾਰਾਜ ਕਹਿੰਦੇ ਇਹਦੀ ਅਸਲੀਅਤ ਪਤਾ ਕੀ ਹੈ? ਕਹਿੰਦੇ, ਜਲ ਕੀ ਭੀਤਿ ਪਵਨ ਕਾ ਥੰਭਾ, ਅਰਥਾਤ ਕਿ ਇਹਦੀਆਂ ਕੰਧਾਂ ਪਾਣੀ ਦੀਆਂ ਨੇ, ਪਾਣੀ ਦੀਆਂ। ਔਰ ਪਵਨ ਕਾ ਥੰਭਾ, ਅਰਥਾਤ ਕਿ ਸਰੀਰ ਰੂਪੀ ਮਹਿਲ ਦੇ ਥੱਲੇ ਥੰਮੀਆਂ ਪਤਾ ਕਾਹਦੀਆਂ ਨੇ? ਮਹਾਰਾਜ ਕਹਿੰਦੇ, ਪ੍ਰਾਣਾ ਰੂਪ ਪੌਣ ਦੀਆਂ ਥੰਮੀਆਂ ਨੇ ਇਹਦੇ ਥੱਲੇ। ਔਰ ਰਕਤ ਬੁੰਦ ਕਾ ਗਾਰਾ, ਅਰਥਾਤ ਕਿ ਮਾਤਾ ਦੀ ਰਕਤ ਔਰ ਪਿਤਾ ਦੇ ਵੀਰਜ ਦੀ ਇੱਕ ਬੂੰਦ ਦਾ ਮਹਾਰਾਜ ਕਹਿੰਦੇ ਗਾਰਾ ਲੱਗਿਆ ਇਹਨੂੰ, ਗਾਰਾ। ਕਹਿੰਦੇ, ਹਾਡ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਹਾਡ ਮਾਸ ਨਾੜੀ ਕੋ ਪਿੰਜਰ, ਮਹਾਰਾਜ ਕਹਿੰਦੇ ਹੱਡ ਨੇ ਇਹਦੇ ਵਿੱਚ, ਮਾਸ ਹੈ, ਨਾੜੀਆਂ ਦਾ ਪਿੰਜਰ ਹੈ। ਔਰ ਇਸ ਮਹਿਲ ਦੇ ਵਿੱਚ ਮਹਾਰਾਜ ਕਹਿੰਦੇ ਪੰਖੀ ਬਸੈ ਵਿਚਾਰਾ, ਇੱਕ ਆਤਮਾ ਰੂਪੀ ਪੰਛੀ ਵਸਣਾ ਕਰਦਾ ਵਿਚਾਰਾ, ਲਾਚਾਰ ਜਿਹਾ, ਬੇਵਸ ਮਜਬੂਰ ਜਿਹਾ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਰਹਾਉ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਅਰਥਾਤ ਕਿ ਐ ਪ੍ਰਾਣਾ ਧਾਰੀ ਜੀਵ, ਕੀ ਮੇਰਾ ਤੇ ਕੀ ਤੇਰਾ, ਭਾਵ ਕਿ ਤੂੰ ਮੇਰ ਤੇਰ ਤਿਆਗਣੀ ਕਰ। ਕਹਿੰਦੇ, ਜੈਸੇ ਤਰਵਰ ਪੰਖ ਬਸੇਰਾ, ਅਰਥਾਤ ਕਿ ਤੇਰਾ ਇਸ ਧਰਤੀ ਦੇ ਉੱਪਰ ਬਸੇਰਾ ਕੇਵਲ ਇੰਨਾ ਕੁ ਹੈ, ਜਿਵੇਂ ਮਹਾਰਾਜ ਕਹਿੰਦੇ ਪੰਛੀ ਕੇਵਲ ਕਿਸੇ ਰੁੱਖ ਦੇ ਉੱਪਰ ਇੱਕ ਰਾਤ ਕੱਟਣ ਦੇ ਲਈ ਆਉਂਦੇ ਨੇ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਰਾਖਹੁ ਕੰਧ ਉਸਾਰਹੁ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਵਾਂ।
ਰਾਖਹੁ ਕੰਧ ਉਸਾਰਹੁ ਨੀਵਾਂ, ਅਰਥਾਤ ਕਿ ਮਹਾਰਾਜ ਕਹਿੰਦੇ ਤੂੰ ਮਹਿਲ ਨੂੰ ਉਸਾਰਨੇ ਦੇ ਲਈ ਬਹੁਤ ਡੂੰਘੀਆਂ ਡੂੰਘੀਆਂ ਨੀਹਾਂ ਪੁੱਟ ਕੇ ਉੱਪਰ ਮਹਾਰਾਜ ਕਹਿੰਦੇ ਬੜੀਆਂ ਉੱਚੀਆਂ ਉੱਚੀਆਂ ਕੰਧਾਂ ਉਸਾਰਨੀਆਂ ਕਰਦਾ ਹੈ। ਪਰੰਤੂ ਤੈਨੂੰ ਪਤਾ ਪਾਤਸ਼ਾਹ ਕਹਿੰਦੇ ਸਾਢੇ ਤੀਨ ਹਾਥ ਤੇਰੀ ਸੀਮਾ, ਅਰਥਾਤ ਕਿ ਇਨਸਾਨ, ਇਸ ਧਰਤੀ ਦੇ ਉੱਪਰ ਕੇਵਲ ਸਾਢੇ ਕੁ ਤਿੰਨ ਹੱਥ ਦੀ ਤੇਰੀ ਸੀਮਾ ਹੈ। ਕੇਵਲ ਤੂੰ ਇੰਨਾ ਕੁ ਥਾਂ ਘੇਰਨਾ ਮਰਨ ਤੋਂ ਉਪਰੰਤ ਸ਼ਮਸ਼ਾਨ ਘਾਟ ਦੇ ਵਿੱਚ। ਕਹਿੰਦੇ ਬੰਕੇ ਬਾਲ ਪਾਗ ਸਿਰ ਡੇਰੀ, ਇਹੋ ਤਨ ਹੋਏਗੋ ਭਸਮ ਕੀ ਢੇਰੀ। ਬੰਕੇ ਬਾਲ ਪਾਗ ਸਿਰ ਡੇਰੀ, ਅਰਥਾਤ ਕਿ ਐ ਇਨਸਾਨ, ਤੂੰ ਆਪਣੇ ਸੋਹਣੇ ਸੋਹਣੇ ਵਾਲਾਂ ਨੂੰ ਸੰਵਾਰਨ ਤੋਂ ਉਪਰੰਤ ਉੱਪਰ ਮਹਾਰਾਜ ਕਹਿੰਦੇ ਟੇਢੀ ਪੱਗ ਬੰਨ੍ਹਦਾ ਸ਼ੌਕੀਨਾਂ ਵਾਂਗੂੰ, ਪਰੰਤੂ ਤੈਨੂੰ ਇਹ ਨਹੀਂ ਪਤਾ, ਮਹਾਰਾਜ ਕਹਿੰਦੇ ਇਹੋ ਤਨ ਹੋਏਗੋ ਭਸਮ ਕੀ ਢੇਰੀ, ਅਰਥਾਤ ਕਿ ਤੇਰਾ ਇਹ ਤਨ, ਤੇਰਾ ਇਹ ਸਰੀਰ ਜਾਂ ਵਜੂਦ ਇੱਕ ਦਿਨ ਸੁਆਹ ਦੀ ਢੇਰੀ ਬਣ ਜਾਣਾ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਊਚੇ ਮੰਦਰ ਸੁੰਦਰ ਨਾਰੀ, ਰਾਮ ਨਾਮ ਬਿਨ ਬਾਜੀ ਹਾਰੀ। ਊਚੇ ਮੰਦਰ ਸੁੰਦਰ ਨਾਰੀ, ਅਰਥਾਤ ਕਿ ਇਨਸਾਨ, ਤੂੰ ਉੱਚੇ ਉੱਚੇ ਮੰਦਰਾਂ ਤੇ ਸੋਹਣੀਆਂ ਸੋਹਣੀਆਂ ਇਸਤਰੀਆਂ ਦੇ ਪ੍ਰਤੀ ਲੁਭਾਇਮਾਨ ਹੋ ਰਿਹਾ ਹੈ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਰਾਮ ਨਾਮ ਬਿਨ ਬਾਜੀ ਹਾਰੀ, ਅਰਥਾਤ ਕਿ ਇੱਕ ਰਾਮ ਜੀ ਦੇ ਨਾਮ ਤੋਂ ਬਗੈਰ ਤੂੰ ਜੀਵਨ ਰੂਪੀ ਬਾਜੀ ਨੂੰ ਹਾਰ ਜਾਂਦਾ ਹੈ। ਸੋ ਮਹਾਰਾਜ ਕਹਿੰਦੇ ਮੇਰੀ ਜਾਤ ਕਮੀਨੀ ਪਾਂਤ ਕਮੀਨੀ, ਓਛਾ ਜਨਮ ਹਮਾਰਾ। ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ। ਮੇਰੀ ਜਾਤ ਕਮੀਨੀ, ਭਗਤ ਰਵਿਦਾਸ ਜੀ ਕਿਰਪਾ ਕਰਦੇ ਹਨ ਕਿ ਅਖੌਤੀ ਉੱਚੀਆਂ ਜਾਤਾਂ ਵਾਲਿਆਂ ਵੱਲੋਂ ਮੇਰੀ ਜਾਤ ਨੀਵੀਂ ਦੱਸੀ ਜਾਂਦੀ ਹੈ, ਨੀਚ ਦੱਸੀ ਜਾਂਦੀ ਹੈ। ਉਹਨਾਂ ਦੇ ਮੁਤਾਬਕ ਮੇਰੀ ਪਾਤ ਵੀ ਕਮੀਨੀ ਹੈ। ਔਰ ਮਹਾਰਾਜ ਕਹਿੰਦੇ ਮੇਰਾ ਜਨਮ ਵੀ ਓਛੇ ਘਰ ਦਾ ਹੈ, ਭਾਵ ਕਿ ਨੀਚ ਘਰ ਦਾ ਹੈ। ਪਰੰਤੂ ਮਹਾਰਾਜ ਕਹਿੰਦੇ ਤੁਮ ਸਰਨਾਗਤ ਰਾਜਾ ਰਾਮਚੰਦ, ਕਹਿ ਰਵਿਦਾਸ ਚਮਾਰਾ। ਤੇ ਧੰਨ ਭਗਤ ਰਵਿਦਾਸ ਜੀ ਕਿਰਪਾ ਕਰਦੇ ਹਨ ਕਿ ਮੈਂ ਚਮਿਆਰ ਇਹ ਕਹਿਣਾ ਕਰਦਾ ਹਾਂ ਕਿ ਹੇ ਰਾਜਾ ਰਾਮਚੰਦ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਚਮਰਟਾ ਗਾਂਠ ਨਾ ਜਨਈ, ਲੋਗ ਗਠਾਵੈ ਪਨਹੀ।
ਰਹਾਉ। ਚਮਰਟਾ ਗਾਂਠ ਨਾ ਜਨਈ, ਅਰਥਾਤ ਕਿ ਭਗਤ ਰਵਿਦਾਸ ਜੀ ਕਿਰਪਾ ਕਰਦੇ ਹਨ ਕਿ ਮੈਂ ਚੰਮ ਦਾ ਕੰਮ ਕਰਨੇ ਵਾਲਾ ਚਮਿਆਰ, ਲੋਕਾਂ ਦੀਆਂ ਜੁੱਤੀਆਂ ਨੂੰ ਗੰਢਣਾ ਜਾਣਦਾ ਨਹੀਂ, ਪਰੰਤੂ ਫੇਰ ਵੀ ਪਾਤਸ਼ਾਹ ਕਹਿੰਦੇ ਲੋਗ ਗਠਾਵੈ ਪਨਹੀ, ਲੋਕ ਮੈਥੋਂ ਆਪਣੇ ਜੋੜੇ ਗੰਢਵਾਉਣ ਲਿਆਉਂਦੇ ਨੇ, ਜੁੱਤੀਆਂ ਗੰਢਵਾਉਣ ਦੇ ਲਈ ਲਿਆਉਂਦੇ ਹਨ। ਕਹਿਣ ਤੋਂ ਭਾਵ ਹੈ ਕਿ ਮੈਨੂੰ ਲੋਕਾਂ ਨੂੰ ਪਰਮੇਸ਼ਰ ਦੇ ਨਾਲ ਜੋੜਨ ਦੀ ਜੁਗਤੀ ਨਹੀਂ, ਪਰੰਤੂ ਫੇਰ ਵੀ ਲੋਕ ਮੇਰੇ ਕੋਲ ਆਪਣੇ ਦੁੱਖ, ਆਪਣੀਆਂ ਫਰਿਆਦਾਂ ਲੈ ਕੇ ਆਉਂਦੇ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਆਰ ਨਹੀਂ ਜਿਹ ਤੋਪੋ, ਨਹੀਂ ਰਾਂਬੀ ਠਾਉ ਰੋਪੋ। ਆਰ ਨਹੀਂ ਜਿਹ ਤੋਪੋ, ਅਰਥਾਤ ਕਿ ਨਾ ਤੇ ਮੇਰੇ ਕੋਲ ਉਹ ਆਰ ਹੀ ਹੈ ਜਿਹਦੇ ਨਾਲ ਮੈਂ ਤੋਪਾ ਲਾਵਾਂ ਲੋਕਾਂ ਦੇ ਜੋੜਿਆਂ ਨੂੰ, ਅਤੇ ਨਾ ਹੀ ਮਹਾਰਾਜ ਕਹਿੰਦੇ ਮੇਰੇ ਕੋਲ ਰੰਬੀ ਹੈ, ਨਹੀਂ ਰਾਂਬੀ ਠਾਉ ਰੋਪੋ, ਜਿਹਦੇ ਨਾਲ ਚਮੜਾ ਕੱਟ ਕੇ ਮੈਂ ਲੋਕਾਂ ਦੀਆਂ ਜੁੱਤੀਆਂ 'ਚ ਹੋਏ ਮੋਰਿਆਂ ਨੂੰ ਪੂਰਨਾ ਕਰਾਂ। ਕਹਿਣ ਤੋਂ ਭਾਵ ਕਿ ਮੈਨੂੰ ਲੋਕਾਂ ਨੂੰ ਪਰਮੇਸ਼ਰ ਦੇ ਨਾਲ ਜੋੜਨ ਦੀ ਜੁਗਤੀ ਨਹੀਂ। ਕਹਿੰਦੇ ਲੋਗ ਗੰਠ ਗੰਠ ਖਰਾ ਬਿਗੂਚਾ, ਹਉ ਬਿਨ ਗਾਂਠੇ ਜਾਏ ਪਹੂਚਾ। ਲੋਗ ਗੰਠ ਗੰਠ ਖਰਾ ਬਿਗੂਚਾ, ਲੋਕ ਤੇ ਲੋਕਾਂ ਦੀਆਂ ਜੁੱਤੀਆਂ ਗੰਢ ਗੰਢ ਕੇ ਬਹੁਤ ਖੁਆਰ ਹੋ ਰਹੇ ਨੇ, ਪਰੰਤੂ ਮਹਾਰਾਜ ਕਹਿੰਦੇ ਹਉ ਬਿਨ ਗਾਂਠੇ ਜਾਏ ਪਹੂਚਾ, ਮੈਂ ਬਿਨਾਂ ਗੰਢਣ ਤੋਂ ਹੀ ਮਹਾਰਾਜ ਕਹਿੰਦੇ ਪਰਮੇਸ਼ਰ ਦੇ ਦਰ ਤੇ ਜਾ ਅੱਪੜਿਆ। ਕਹਿਣ ਤੋਂ ਭਾਵ ਕਿ ਅਖੌਤੀ ਧਰਮਾਂ ਦੇ ਲੰਬਰਦਾਰ ਜਿਹੜੇ ਦਾਅਵਾ ਕਰਦੇ ਨੇ ਲੋਕਾਂ ਨੂੰ ਪਰਮੇਸ਼ਰ ਦੇ ਨਾਲ ਮਿਲਾਉਣ ਦਾ, ਜਿਹੜੇ ਲੋਕਾਂ ਨੂੰ ਸਵਰਗ ਵਿਖਾਲਣ ਦਾ ਦਾਅਵਾ ਕਰਦੇ ਨੇ, ਮੁਕਤ ਕਰਨ ਦਾ ਦਾਅਵਾ ਕਰਦੇ ਨੇ, ਉਹ ਤੇ ਮਹਾਰਾਜ ਕਹਿੰਦੇ ਇਹ ਕਰਮ ਕਰ ਕਰਕੇ ਬਹੁਤ ਖੁਆਰ ਹੋ ਰਹੇ ਨੇ, ਪਰੰਤੂ ਮੈਂ ਨਿਰਮਾਣ ਹੋ ਕੇ ਜੀਵਨ ਬਤੀਤ ਕਰਦਿਆਂ ਹੋਇਆਂ ਪਰਮੇਸ਼ਰ ਦੀ ਪ੍ਰੇਮਾ ਭਗਤੀ ਕਰਦਿਆਂ ਹੋਇਆਂ ਪਰਮੇਸ਼ਰ ਦੇ ਦਰ ਤੇ ਜਾ ਅੱਪੜਿਆ। ਕਹਿੰਦੇ ਰਵਿਦਾਸ ਜਪੈ ਰਾਮ ਨਾਮਾ, ਮੋਹਿ ਜਮ ਸਿਉ ਨਾਹੀ ਕਾਮਾ। ਰਵਿਦਾਸ ਜਪੈ ਰਾਮ ਨਾਮਾ, ਤੇ ਧੰਨ ਭਗਤ ਰਵਿਦਾਸ ਜੀ ਕਿਰਪਾ ਕਰਦੇ ਹਨ ਕਿ ਅਸੀਂ ਉਸ ਰਮੇ ਰਾਮ ਦੇ ਨਾਮ ਨੂੰ ਜਪਣਾ ਕਰਦੇ ਹਾਂ। ਔਰ ਇਸ ਕਰਕੇ ਮਹਾਰਾਜ ਕਹਿੰਦੇ ਮੋਹਿ ਜਮ ਸਿਉ ਨਾਹੀ ਕਾਮਾ, ਸਾਡਾ ਜਮਾਂ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਸੋ ਅੱਗੋਂ ਭਗਤ ਭੀਖਣ ਜੀ ਦੀ ਬਾਣੀ ਪ੍ਰਾਰੰਭ ਹੁੰਦੀ ਹੈ ਰਾਗ ਸੋਰਠ ਦੇ ਵਿੱਚ। ਰਾਗ ਸੋਰਠ ਬਾਣੀ ਭਗਤ ਭੀਖਨ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਨੈਨਹੁ ਨੀਰ ਬਹੈ ਤਨ ਖੀਨਾ, ਭਏ ਕੇਸ ਦੁੱਧ ਵਾਨੀ। ਅਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ।
ਨੈਨਹੁ ਨੀਰ ਬਹਾ ਤਨ ਖੀਨਾ, ਅਰਥਾਤ ਕਿ ਇਨਸਾਨ, ਹੁਣ ਤੂੰ ਬੁੱਢਾ ਹੋ ਗਿਆ। ਮਹਾਰਾਜ ਕਹਿੰਦੇ ਤੇਰੇ ਅੱਖਾਂ ਦੇ ਵਿੱਚੋਂ ਆਪ ਮੁਹਾਰੇ ਜਲ ਵਗਣ ਲੱਗ ਪਿਆ। ਤਨ ਖੀਨਾ, ਤੇਰਾ ਸਰੀਰ ਵੀ ਕਮਜ਼ੋਰ ਹੋ ਗਿਆ। ਮਹਾਰਾਜ ਕਹਿੰਦੇ ਭਏ ਕੇਸ ਦੁੱਧ ਵਾਨੀ, ਤੇ ਤੇਰੇ ਜਿਹੜੇ ਕੇਸ ਨੇ ਦੁੱਧ ਰੰਗੇ ਚਿੱਟੇ ਹੋ ਗਏ ਨੇ। ਕਹਿੰਦੇ ਰੂਧਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰਹਿ ਪਰਾਨੀ। ਰੂਧਾ ਕੰਠ, ਤੇਰਾ ਗਲ ਬਲਗਮ ਦੇ ਨਾਲ ਬੰਦ ਹੋ ਗਿਆ, ਸ਼ਬਦ ਨਹੀਂ ਉਚਰੈ, ਇੱਕ ਗੱਲ ਵੀ ਤੇਰੇ ਗਲ ਦੇ ਵਿੱਚੋਂ ਬਾਹਰ ਨਹੀਂ ਨਿਕਲਦੀ। ਕਹਿੰਦੇ ਅਬ ਕਿਆ ਕਰਹਿ ਪ੍ਰਾਨੀ, ਅਰਥਾਤ ਕਿ ਪ੍ਰਾਣਾ ਧਾਰੀ ਜੀਵ ਹੁਣ ਕੀ ਕਰੇਗਾ ਇਸ ਦੁੱਖ ਦੀ ਘੜੀ ਦੇ ਵਿੱਚ, ਬਿਪਤਾ ਦੀ ਘੜੀ ਦੇ ਵਿੱਚ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਰਾਮ ਰਾਏ ਹੋਹਿ ਬੈਦ ਬਨਵਾਰੀ, ਆਪਣੇ ਸੰਤਹਿ ਲੇਹੁ ਉਬਾਰੀ। ਰਹਾਉ। ਰਾਮ ਰਾਏ ਹੋਹਿ ਬੈਦ ਬਨਵਾਰੀ, ਤੇ ਬਿਪਤਾ ਦੀ ਘੜੀ ਦੇ ਵਿੱਚ ਜਿਹੜੇ ਰਾਮ ਰਾਜੇ ਨੇ, ਅਕਾਲ ਪੁਰਖ ਵਾਹਿਗੁਰੂ ਨੇ, ਜਿਹੜੇ ਬਨਵਾਰੀ ਜੀ ਨੇ, ਸਾਰੇ ਬਣ ਜਿਹਦੇ ਗਲ ਦੀ ਮਾਲਾ ਨੇ, ਜਿੰਨੇ ਵੀ ਜੰਗਲ ਨੇ, ਉਹ ਫਿਰ ਵੈਦ ਬਣ ਕੇ ਆਉਂਦੇ ਨੇ, ਡਾਕਟਰ ਹਕੀਮ ਬਣ ਕੇ ਆਉਂਦੇ ਹਨ। ਅਤੇ ਮਹਾਰਾਜ ਕਹਿੰਦੇ ਆਪਣੇ ਸੰਤਹਿ ਲੇਹੁ ਉਬਾਰੀ, ਤੇ ਆਪਣੇ ਸੰਤ ਜਨਾਂ ਨੂੰ, ਭਗਤ ਜਨਾਂ ਨੂੰ ਮਹਾਰਾਜ ਕਹਿੰਦੇ ਬਿਪਤਾ ਦੀ ਘੜੀ ਦੇ ਵਿੱਚੋਂ ਉਬਾਰ ਲੈਂਦੇ ਨੇ, ਬਚਾ ਲੈਂਦੇ ਹਨ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਦੂਸਰੇ ਚਰਨ ਦੇ ਵਿੱਚ ਕਿਰਪਾ ਕਰਦੇ ਹਨ। ਕਹਿੰਦੇ ਮਾਥੇ ਪੀਰ ਸਰੀਰ ਜਲਨ ਹੈ, ਕਰਕ ਕਲੇਜੇ ਮਾਹੀ। ਐਸੀ ਬੇਦਨ ਉਪਜ ਖਰੀ ਭਈ, ਵਾ ਕਾ ਔਖਦ ਨਾਹੀ। ਮਾਥੇ ਪੀਰ ਸਰੀਰ ਜਲਨ ਹੈ, ਮਹਾਰਾਜ ਕਹਿੰਦੇ ਮੱਥੇ ਦੇ ਵਿੱਚ ਪੀੜ ਹੋਣ ਲੱਗ ਪੈਣੀ ਹੈ ਔਰ ਸਰੀਰ ਦੇ ਵਿੱਚ ਜਲਨ ਉਤਪੰਨ ਹੋ ਜਾਣੀ ਹੈ, ਸੜਨ ਲੱਗ ਪੈਣਾ ਸਰੀਰ ਨੇ। ਔਰ ਕਰਕ ਕਲੇਜੇ ਮਾਹੀ, ਤੇ ਮਹਾਰਾਜ ਕਹਿੰਦੇ ਤੇਰੇ ਕਲੇਜੇ ਦੇ ਵਿੱਚ, ਤੇਰੇ ਦਿਲ ਦੇ ਵਿੱਚ ਵੀ ਇੱਕ ਚੀਸ ਉੱਠਣੀ ਹੈ, ਇੱਕ ਪੀੜ ਉੱਠਣੀ ਹੈ। ਕਹਿੰਦੇ ਐਸੀ ਬੇਦਨ ਉਪਜ ਖਰੀ ਭਈ, ਤੇ ਤੇਰੇ ਮਹਾਰਾਜ ਕਹਿੰਦੇ ਸਰੀਰ ਦੇ ਵਿੱਚ ਇੱਕ ਇਹੋ ਜਿਹੀ ਪੀੜਾ ਉਤਪੰਨ ਹੋ ਜਾਣੀ ਹੈ। ਮਹਾਰਾਜ ਕਹਿੰਦੇ ਵਾ ਕਾ ਔਖਦ ਨਾਹੀ, ਡਾਕਟਰ ਹਕੀਮਾਂ ਦੇ ਕੋਲ ਜਿਹਦਾ ਕੋਈ ਵੀ ਇਲਾਜ ਨਹੀਂ ਹੋਣਾ। ਸੋ ਮਹਾਰਾਜ ਕਹਿੰਦੇ ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਇਹੋ ਔਖਦ ਜਗ ਸਾਰਾ। ਗੁਰ ਪ੍ਰਸਾਦ ਕਹੈ ਜਨ ਭੀਖਨ, ਪਾਵੋ ਮੋਖ ਦੁਆਰਾ। ਹਰ ਕਾ ਨਾਮ ਅੰਮ੍ਰਿਤ ਜਲ ਨਿਰਮਲ, ਅਰਥਾਤ ਕਿ ਇਸ ਹਰੀ ਪਰਮੇਸ਼ਰ ਜੀ ਦਾ ਨਾਮ ਅੰਮ੍ਰਿਤ ਰੂਪੀ ਜਿਹੜਾ ਜਲ ਹੈ, ਉਹੀ ਨਿਰਮਲ ਹੈ, ਉਹੀ ਪਵਿੱਤਰ ਹੈ, ਉਹੀ ਸਾਫ਼ ਸਵੱਛ ਹੈ, ਸੁੱਧ ਹੈ। ਇਹ ਔਖਦ ਜਗ ਸਾਰਾ, ਤੇ ਇਹੀ ਦਵਾਈ ਮਹਾਰਾਜ ਕਹਿੰਦੇ ਇਹੀ ਔਖਦੀ ਜਗਤ ਦੇ ਵਿੱਚ ਸ੍ਰੇਸ਼ਟ ਹੈ ਭਾਈ, ਨਾਮ ਅੰਮ੍ਰਿਤ ਰੂਪੀ। ਕਹਿੰਦੇ ਗੁਰ ਪ੍ਰਸਾਦ ਕਹਾ ਜਨ ਭੀਖਨ, ਤੇ ਭਗਤ ਭੀਖਣ ਜੀ ਕਿਰਪਾ ਕਰਦੇ ਹਨ ਕਿ ਆਪਣੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਪਾਵੋ ਮੋਖ ਦੁਆਰਾ, ਅਸੀਂ ਮੁਕਤੀ ਦਾ ਦਰਵਾਜ਼ਾ ਪਾਉਣਾ ਕਰਦੇ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਭਗਤ ਭੀਖਣ ਜੀ ਕਿਰਪਾ ਕਰਦੇ ਹਨ। ਕਹਿੰਦੇ ਐਸਾ ਨਾਮ ਰਤਨ ਨਿਰਮੋਲਕ ਪੁੰਨ ਪਦਾਰਥ ਪਾਇਆ। ਅਨਿਕ ਜਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ। ਐਸਾ ਨਾਮ ਰਤਨ ਨਿਰਮੋਲਕ, ਮਹਾਰਾਜ ਕਹਿੰਦੇ ਉਹ ਹਰੀ ਪਰਮੇਸ਼ਰ ਜੀ ਦਾ ਨਾਮ ਰੂਪੀ ਰਤਨ ਐਸਾ ਨਿਰਮੁੱਲ ਹੈ, ਐਸਾ ਅਮੋਲਕ ਹੈ, ਜਿਸ ਨੂੰ ਪਾਤਸ਼ਾਹ ਕਹਿੰਦੇ ਪੁੰਨ ਪਦਾਰਥ ਪਾਇਆ। ਪੂਰਬਲੇ ਜਨਮਾਂ 'ਚ ਕੀਤੇ ਹੋਏ ਪੁੰਨ ਕਰਮਾਂ ਦੇ ਇਵਜ਼ਾਨੇ ਵਜੋਂ ਪਾਉਣਾ ਕੀਤਾ ਹੈ ਨਾਮ ਰੂਪੀ ਪਦਾਰਥ ਨੂੰ। ਕਹਿੰਦੇ ਅਨਿਕ ਜਤਨ ਕਰ ਹਿਰਦੈ ਰਾਖਿਆ, ਰਤਨ ਨਾ ਛਪੈ ਛਪਾਇਆ। ਤੇ ਅਨੇਕਾਂ ਹੀ ਯਤਨ ਕਰਕੇ ਹਿਰਦੇ ਦੇ ਵਿੱਚ ਲੁਕਾ ਕੇ ਰੱਖਣਾ ਕੀਤਾ ਹੈ, ਤੇ ਪਰੰਤੂ ਮਹਾਰਾਜ ਕਹਿੰਦੇ ਨਾਮ ਰੂਪੀ ਰਤਨ ਲੁਕਾਇਆ ਲੁਕਦਾ ਨਹੀਂ, ਪ੍ਰਗਟ ਹੋ ਹੀ ਜਾਂਦਾ ਹੈ। ਕਹਿੰਦੇ ਹਰ ਗੁਣ ਕਹਤੇ ਕਹਿਨ ਨਾ ਜਾਈ, ਜੈਸੇ ਗੂੰਗੇ ਕੀ ਮਿਠਿਆਈ। ਰਹਾਉ। ਹਰ ਗੁਣ ਕਹਤੇ ਕਹਿਨ ਨਾ ਜਾਈ, ਅਸੀਂ ਹਰੀ ਪਰਮੇਸ਼ਰ ਜੀ ਦੇ ਗੁਣਾਂ ਨੂੰ ਕਹਿਣ ਦਾ ਯਤਨ ਕਰਦੇ ਹਾਂ, ਚਾਰਾ ਕਰਦੇ ਹਾਂ, ਪਰੰਤੂ ਉਸ ਦੇ ਗੁਣ ਕਹੇ ਨਹੀਂ ਜਾਂਦੇ, ਦੱਸੇ ਨਹੀਂ ਜਾ ਸਕਦੇ। ਕਿਵੇਂ? ਕਹਿੰਦੇ ਜੈਸੇ ਗੂੰਗੇ ਕੀ ਮਠਿਆਈ, ਜਿਵੇਂ ਗੂੰਗੇ ਨੇ ਮਠਿਆਈ ਖਾਧੀ ਹੋਵੇ, ਦੱਸ ਨਹੀਂ ਸਕਦਾ, ਐਵੇਂ ਹਰੀ ਪਰਮੇਸ਼ਰ ਦੇ ਵਸਲ ਦੇ ਆਨੰਦ ਨੂੰ ਦੱਸਿਆ ਨਹੀਂ ਜਾ ਸਕਦਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅੰਤਮ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਇਹਦੇ ਨਾਲ ਹੀ ਸੋਰਠ ਰਾਗ ਸੰਪੂਰਨ ਹੋਵੇਗਾ, ਅੱਗੋਂ ਧਨਾਸਰੀ ਰਾਗ ਪ੍ਰਾਰੰਭ ਹੋਵੇਗਾ। ਮਹਾਰਾਜ ਕਹਿੰਦੇ ਰਸਨਾ ਰਮਤ ਸੁਨਤ ਸੁਖ ਸ਼ਰਵਨਾ, ਚਿਤ ਚੇਤੇ ਸੁਖ ਹੋਈ। ਕਹੋ ਭੀਖਨ ਦੁਇ ਨੈਣ ਸੰਤੋਖੇ, ਜਹ ਦੇਖਾਂ ਤਹ ਸੋਈ। ਰਸਨਾ ਰਮਤ ਸੁਨਤ ਸੁਖ ਸ਼ਰਵਨਾ, ਮਹਾਰਾਜ ਕਹਿੰਦੇ ਰਸਨਾ ਦੇ ਨਾਲ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਕੇ ਸੁਖ ਸਕੂਨ ਮਿਲਦਾ ਹੈ, ਔਰ ਕੰਨਾਂ ਦੇ ਨਾਲ ਮਹਾਰਾਜ ਕਹਿੰਦੇ ਉਸ ਦੇ ਨਾਮ ਦਾ ਸਰਵਣ ਕਰਕੇ, ਨਾਮ ਨੂੰ ਸੁਣ ਕੇ ਸੁਖ ਸਕੂਨ ਮਿਲਦਾ ਹੈ। ਔਰ ਚਿੱਤ ਚੇਤੇ ਸੁਖ ਹੋਈ, ਚਿੱਤ ਦੇ ਨਾਲ ਚਿਤਵਨ ਕਰਕੇ, ਚਿੰਤਨ ਕਰਕੇ ਸੁਖ ਮਹਿਸੂਸ ਹੁੰਦਾ ਹੈ। ਕਹਿੰਦੇ ਕਹੋ ਭੀਖਨ ਦੋਇ ਨੈਣ ਸੰਤੋਖੇ, ਜਹ ਦੇਖਾਂ ਤਹ ਸੋਈ।
ਕਹੋ ਭੀਖਨ ਦੋਇ ਨੈਣ ਸੰਤੋਖੇ। ਕਹਿਣਾ ਕਰਦੇ ਨੇ ਭਗਤ ਭੀਖਣ ਜੀ ਕਿ ਸਾਡੇ ਦੋਵੇਂ ਨੈਣ ਸੰਤੋਖੇ ਗਏ। ਕਿਵੇਂ? ਉਸ ਹਰੀ ਪਰਮੇਸ਼ਰ ਜੀ ਦੇ ਦਰਸ਼ਨ ਕਰਕੇ। ਕਿੱਥੋਂ? ਕਹਿੰਦੇ ਜਹ ਦੇਖਾਂ ਤਹ ਸੋਈ। ਅਸੀਂ ਤੇ ਜਿੱਧਰ ਵੀ ਦੇਖਦੇ ਹਾਂ ਸਾਨੂੰ ਉਹ ਪਰਮੇਸ਼ਰ ਹੀ ਦੀਂਹਦਾ ਹੈ। ਜਿੱਧਰ ਵੀ ਦੇਖਦੇ ਹਾਂ ਸਾਨੂੰ ਅਕਾਲ ਪੁਰਖ ਵਾਹਿਗੁਰੂ ਜੀ ਹੀ ਦੀਂਹਦਾ ਹੈ। ਕਹਿੰਦੇ ਰਸਨਾ ਰਮਤ ਸੁਨਤ ਸੁਖ ਸਰਵਨਾ ਚਿਤ ਚੇਤੇ ਸੁਖ ਹੋਈ। ਕਹੋ ਭੀਖਨ ਦੋਇ ਨੈਣ ਸੰਤੋਖੇ ਜਹ ਦੇਖਾਂ ਤਹ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।